ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਅਸੀਂ ਬੋਲ ਰਹੇ ਹਾਂ ਜੀ ਮੌੜ ਮੰਡੀ, ਜ਼ਿਲ੍ਹਾ ਬਠਿੰਡਾ, ਦਸਮੇਸ਼ ਨਗਰ, ਗਲੀ ਨੰਬਰ 2।
ਇਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਤਾਂ ਪਲੀਜ਼ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਇਹ ਆਪਾਂ ਫ੍ਰੀ ਦੀ ਐਡਵਾਈਸ ਆ, ਨਹੀਂ ਐਡਵਾਈਸ ਨਹੀਂ, ਫ੍ਰੀ ਦੀ ਮਸ਼ਹੂਰੀ ਆ।
ਤੇ
ਤੇ ਆਪਣਾ ਸ਼ਹਿਰ ਹੈ ਜੀ ਮੌੜ ਮੰਡੀ, ਗਲੀ ਨੰਬਰ 2 ਆ ਜੀ। ਜਿਹਨੇ ਵੀ ਕਸਟਮਰ ਨੇ ਜਿਹੜੇ ਨੇ ਵੀ ਆਪਣੇ ਕੱਪੜੇ ਲੈਣ ਆਉਣਾ ਹੁੰਦਾ, ਪਲੀਜ਼ ਇੱਕ ਦਿਨ ਪਹਿਲਾਂ ਫੋਨ ਕਰਕੇ ਪਲੀਜ਼ ਕਨਫਰਮ ਕਰ ਲਿਆ ਕਰੋ ਕਿ ਆਪ ਜਿਹਨਾਂ ਨੂੰ ਪਤਾ ਲੱਗ ਜੇ ਕਿ ਆਪਾਂ ਘਰੇ ਇੱਕ ਹੈ ਨਹੀਂ ਜੀ। ਕਈ ਵਾਰ ਕਸਟਮਰ ਆਪਣੇ ਘਰੋਂ ਮੁੜਦੇ ਆ ਜੀ, ਅਸੀਂ ਬਾਹਰ ਹੁੰਦੇ ਜੀ, ਤਾਂ ਪਲੀਜ਼ ਫੋਨ ਜ਼ਰੂਰ ਕਰਿਆ ਕਰੋ ਆਉਣ ਤੋਂ ਪਹਿਲਾਂ। ਆਪਣੇ ਨੰਬਰ ਦਿੱਤੇ ਹੁੰਦੇ ਆ, ਕੰਟੈਕਟ ਨੰਬਰ ਜੀ।
ਤੇ ਸਭ ਤੋਂ ਮੇਨ ਗੱਲ ਹੈ ਜੀ, ਜਿਹੜਾ ਆਪਾਂ ਸਟਾਕ ਖੋਲ੍ਹਦੇ ਹਾਂ ਉਹ ਸ਼ਾਮ ਤੱਕ ਵਿਕ ਜਾਂਦਾ ਆਪਣਾ, ਚਾਹੇ ਆਪਾਂ ਥੋੜੇ ਸੂਟ ਪਾਈਏ ਚਾਹੇ ਬਾਹਲੇ, ਉਹ ਸ਼ਾਮ ਤੱਕ ਸੇਲ ਆਊਟ ਹੋ ਜਾਂਦੇ ਆ।
ਤੇ ਐਤਵਾਰ ਨੂੰ ਜਿਵੇਂ ਆਪਣਾ ਜੀ ਬਾਹਰ ਨੂੰ ਸਟਾਕ ਹੁੰਦਾ ਜੀ, ਜੇ ਤੁਸੀਂ ਕੋਈ ਕੱਪੜਾ ਲੈਣਾ ਤਾਂ ਪਲੀਜ਼ ਪਲੀਜ਼ ਜਦੋਂ ਆਪਣੀ 9-10 ਵਜੇ ਵੀਡੀਓ ਪੈ ਜਾਂਦੀ ਹੈ, ਤੁਸੀਂ ਨਾਲ ਦੀ ਨਾਲ ਮੈਸੇਜ ਕਰਿਆ ਕਰੋ ਜੀ ਕਿ ਜੇ ਕਿਸੇ ਨੇ ਕੱਪੜਾ ਲੈਣਾ ਹੁੰਦਾ ਜੀ, ਜੇ ਕੋਈ ਇੱਥੋਂ ਲੋਕਲ ਲੈ ਕੇ ਰਾਜੀ ਆ, ਮਤਲਬ ਲੋਕਲ ਹੈਗਾ ਕੋਈ, ਉਹਨੇ ਲੈਣਾ ਤਾਂ ਉਹ ਆ ਸਕਦਾ ਜੀ, ਕਿਉਂਕਿ ਇਸ ਤੋਂ ਬਾਅਦ ਤਾਂ ਜੀ ਜਿੰਨੇ ਵੀ ਆਪਣੇ ਕਸਟਮਰ ਆ ਸਾਰੇ ਖਿੱਚ ਦਿੰਦੇ ਆ ਕੱਪੜਾ ਜੀ। ਚਲੋ ਮੰਮੀ ਜੀ,
ਆਪਣੇ ਬੁਟੀਕ ਵਾਲੇ ਭੈਣ ਭਾਈ ਲੈ ਜਾਂਦੇ ਆ ਉਦੋਂ ਬਾਅਦ। ਤੇ ਬਾਕੀ ਜਿਹੜੇ ਸੂਟ ਹੈ ਜੀ, ਜਰਾ ਪਾਟੀ ਪਈ ਹੈ, ਕੋਈ ਨਵੀਆਂ ਲਿਆ ਦਾਂਗੇ। ਤੇ
ਮੈਂ ਪਤਾ ਨਹੀਂ ਨਵੀਂ ਜਰਾ ਮੋਹਰ।
ਜਿਹੜੇ ਆ ਸੂਟ ਆਪਣੇ ਜੀ ਪਿਓਰ ਮਸਲੀਨ ਦੀਆਂ ਚੁੰਨੀਆਂ ਨਾਲ ਚੱਲਣਗੇ। ਸੂਟਾਂ ਦਾ ਪ੍ਰਾਈਸ ਹੋਊਗਾ ਜੀ 1135 ਤੇ 65 ਕੁ ਰੁਪਇਆਂ 'ਚ ਸੂਟ ਆ ਜਾਊਗਾ। ਇਹਦਾ ਚਾਰਜਿੰਗ ਲੱਗੂ, 65 ਰੁਪਏ ਅਲੱਗ ਲੱਗਣਗੇ। 1135 ਦਾ ਸੂਟ ਹੈ, ਬ੍ਰਾਂਡ ਦੀ ਕਾਟਨ ਹੈ ਤੇ ਨਾਲ ਪਿਓਰ ਮਸਲੀਨ ਦੀਆਂ ਆ ਗਈਆਂ ਜੀ ਚੁੰਨੀਆਂ। ਦੀਪੂ ਨਾ ਇੱਧਰ ਨੂੰ ਖਿੱਚ ਮਾੜਾ ਜਿਹਾ।
ਇਹ ਤੇ ਲਿਫਾਫੇ ਤੇ ਵੀ ਇੱਕ ਟੈਕਸ ਆ, ਸਾਰੇ ਕਾਸੇ ਤੇ ਟੈਕਸ।
ਇਹ ਸਾਰੇ ਇੱਕ ਹੀ ਬ੍ਰਾਂਡ ਦੇ ਆ ਜੀ। ਆਹ ਦੇਖੋ ਜੀ, ਆ ਮੇਰੇ ਖੜਦਾ ਵਰਕ ਨਹੀਂ ਹੁੰਦਾ ਪੁੱਤੇ, ਪੇਂਟ ਹੁੰਦੀ ਆ।
ਤੇ ਬਾਜ਼ੂ ਵਰਕ ਵੀ ਦਿਖਾ ਦਿਓ ਮੰਮੀ ਜੀ। ਪੇਂਟ ਵਰਕ ਨਿਕਲ ਜਾਂਦਾ ਮਤਲਬ
ਹਾਂ, ਇਹ ਵੀਰੇ ਲੱਗਦਾ ਦੇਖਣ 'ਚ ਬਲੈਕ ਹੈ, ਪਰ ਇਹ ਡਾਰਕ ਗ੍ਰੇ ਜਿਹਾ ਕਹਿ ਸਕਦੇ ਆਪਾਂ ਨੂੰ, ਜੈਡ ਬਲੈਕ ਨਹੀਂ।
ਬਲੈਕ ਵਾਂਗੂ ਸ਼ਾਈਨਿੰਗ ਜੀ ਪੈਂਦੀ ਹੈ ਇਹਦੀ।
ਸ਼ਾਈਨਿੰਗ ਇਹਦੀ ਬਿਲਕੁਲ ਬਲੈਕ ਵਾਂਗੂ ਆ, ਪਰ ਇਹ ਡਾਰਕ ਗ੍ਰੇ ਕਹਿ ਸਕਦੇ ਹੋ, ਇਹ ਹੈ ਜਮਾ ਬਲੈਕ ਵਾਲਾ ਕਲਰ।
ਆ ਬਾਜੂ ਦੇਖ ਲਓ, ਬਾਜੂ ਪੇਂਟ
ਇਹਦੇ ਐਵੇਂ ਆਊਗਾ ਜੀ ਗਲ ਤੇ ਪੱਟੀ ਜੀ। ਪੂਰੇ ਖੁੱਲੇ ਡੁੱਲੇ ਕੱਦ ਦਾ ਬੰਦਾ ਇਹਨੂੰ ਸੂਟ ਨੂੰ ਬਣਾ ਸਕਦਾ, ਇਹਦਾ ਕੋਈ ਇਸ਼ੂ ਨਹੀਂ ਹੈਗਾ।
ਆਰਾਮ ਨਾਲ, ਜਿੱਥੋਂ ਤੱਕ ਮੇਰਾ ਆਈਡੀਆ 6 ਫੁੱਟ ਦਾ ਵੀ ਆਰਾਮ ਨਾਲ ਆਊਗਾ।
ਆਹ ਦੇਖੋ ਜੀ, ਪਲੇਨ ਇਹਦੀ ਸਲਵਾਰ ਹੈ ਤੇ ਬਾਜੂ ਤੇ ਆ, ਬਾਜੂ ਦੇ ਉੱਪਰ ਆ ਫੁੱਲ ਆਉਣਗੇ। ਇਹਦਾ ਜਿਹੜਾ
ਪੇਂਟ ਇਹੋ ਜਿਹਾ ਬਣਾ ਕੀਤਾ ਜਿਵੇਂ ਵਰਕ ਵਾਂਗੂ ਫੀਲ ਹੁੰਦਾ ਜੀ ਇਹ।
ਹਾਂ, ਜਿਹੜੀ ਇਹਦੀ ਪੇਂਟ ਹੈ ਬਿਲਕੁਲ ਉਹਨੇ ਵਰਕ ਵਾਂਗੂ ਕੀਤੀ ਹੋਈ ਹੈ। ਆਹ ਦੇਖੋ,
ਆਹ ਦੇਖੋ ਜੀ, ਤੁਸੀਂ ਕਹਿ ਨਹੀਂ ਸਕਦੇ ਕਿਤੇ ਵਰਕ ਹੋਇਆ ਹੋਇਆ ਕਿ ਪੇਂਟ ਕੀਤਾ ਹੋਇਆ।
ਇਹਦੇ ਦੋਨੇ ਪਾਸੇ ਫੁੱਲ ਆ ਵੀਰੇ, ਡਿਜ਼ਾਈਨਰ ਪੀਸ ਆ। ਇਹਦੇ ਪਿਛਲੇ ਪਾਸੇ ਵੀ ਫੁੱਲ ਆਊ ਕਮੀਜ਼ ਤੇ, ਸਾਰਿਆਂ ਦੇ ਸੇਮ ਡਿਜ਼ਾਈਨ ਆਊਗਾ। ਆ ਦੇਖੋ, ਇਹਦੇ ਫੁੱਲ ਪਿਛਲੇ ਪਾਸੇ ਵੀ ਹੈ ਤੇ ਇਹਦੇ ਅੱਗੇ ਵੀ ਫੁੱਲ ਸੌਫਟ।
ਤੇ ਸਿੰਗਲ ਪੀਸ ਆ ਜੀ ਇਹ।
ਹਾਂ, ਸਿੰਗਲ ਸਿੰਗਲ ਪੀਸ ਹੋਣਗੇ ਵੀਰੇ। ਅਸੀਂ ਆ ਗਰੀਬ ਜਿਹੇ ਬੰਦੇ ਤੇ ਅਸੀਂ ਤਾਂ ਆਪਦਾ ਘਰੋਂ ਕੰਮ ਕਰਦੇ ਆਂ ਜੀ। ਅਸੀਂ ਕੋਈ ਲੋਕਾਂ ਵਾਂਗੂ ਫੜਾ ਨਹੀਂ ਮਾਰਦੇ ਵੀ ਸਾਡੇ ਕੋਲ ਬਾਹਲਾ ਸਟਾਕ ਆ, ਅਸੀਂ ਲੱਖਾਂ ਦਾ ਸਟਾਕ ਲੈਂਦੇ। ਨਹੀਂ ਵੀਰੇ, ਅਸੀਂ ਜਿੰਨਾ ਕੁ ਆਪਦਾ ਲਿਆਉਣੇ ਆ ਵੇਚ ਲੈਂਦੇ ਆ, ਲਿਆਉਣੇ ਆ ਵੇਚ ਲੈਂਦੇ ਆ। ਅਸੀਂ ਬਾਹਲੇ ਅਮੀਰ ਨਹੀਂ ਹੈਗੇ।
ਸਾਡਾ ਕੰਮ ਆਉਂਦਾ ਸਟਾਕ ਜਿੰਨਾ ਵੀ ਅਸੀਂ ਲੈ ਕੇ ਆਉਣਾ ਜੀ, ਜਿਹੜਾ ਆਪਾਂ ਆਈ ਸਕੈਚਿੰਗ ਵਾਸਤੇ ਲੈ ਕੇ ਆਉਣਾ, ਕੱਪੜਾ ਵਧੀਆ ਹੋਵੇ, ਆਪਾਂ ਢੇਰ ਨਹੀਂ ਲਾਉਣਾ। ਇੱਕ ਕੱਪੜਾ ਆਪਣੇ ਕੋਲ ਹੈਗਾ ਜੀ, ਆਪਾਂ ਕੱਪੜਾ ਉਹ ਲਿਆ ਕੇ ਰੱਖਣਾ ਜੀ ਜਿਹੜਾ ਕਸਟਮਰ ਨੂੰ ਪਸੰਦ ਆਵੇ। ਆਪਾਂ ਥੱਬਾ ਨਹੀਂ ਲਿਆ ਕੇ ਰੱਖਣਾ ਕਿ ਬਸ ਆਪਾਂ।
ਅਸੀਂ ਲੋਕਾਂ ਲਈ ਤਾਂ ਜੀ ਅਸੀਂ ਗਰੀਬ ਬਣ ਕੇ ਰਹਿੰਦੇ ਹਾਂ ਤੇ ਪਰਮਾਤਮਾ ਦੀ ਨਜ਼ਰਾਂ 'ਚ ਅਸੀਂ ਅਮੀਰ ਹਾਂ। ਅਸੀਂ ਉਹਦੀ ਰਜ਼ਾ 'ਚ ਰਹਿੰਦੇ ਹਾਂ, ਅਸੀਂ ਆਪਣੇ ਆਪ ਨੂੰ ਅਮੀਰ ਸਮਝਦੇ ਹਾਂ। ਸੋ ਇਹ ਆਪਣੀ ਕਲੈਕਸ਼ਨ ਹੈ ਜੀ ਪਿਓਰ ਬ੍ਰਾਂਡਡ ਦੇ ਏਕੇ ਦੇ ਸੂਟਾਂ ਦੀ, ਤੇ ਨਾਲ ਇਹਦੇ ਆ ਗਈਆਂ ਜੀ ਮਸਲੀਨ ਦੀਆਂ ਚੁੰਨੀਆਂ।
ਰੇਟ ਹੈ ਜੀ, ਰੇਟ ਵੀ
1135 ਰੁਪਏ ਕਾਕੂ, 1135। ਤੇ ਇਹਨਾਂ ਦੇ ਦੁਪੱਟੇ ਆ ਗਏ ਬਹੁਤ ਪਿਆਰੇ। ਤੁਹਾਨੂੰ ਪਤਾ ਜਿਹੜੀ ਸਾਡੀ ਚੁਆਇਸ ਹੁੰਦੀ ਅਸੀਂ ਮਾੜੀ ਨਹੀਂ ਲੈ ਕੇ ਆਉਂਦੇ। ਹਾਂਜੀ,
ਆ ਨਹੀਂ ਰਹਿੰਦਾ, ਆਹ ਤਾਂ ਸੇਲ ਆ।
ਅਸੀਂ ਸੂਟਾਂ ਦੀ ਚੁਆਇਸ ਭਾਵੇਂ ਚਾਹੇ ਅਸੀਂ ਕੱਪੜਾ ਥੋੜਾ ਲੈ ਕੇ ਆਉਂਦੇ ਆ ਜੀ, ਠੀਕ ਆ, ਸਾਡੀ ਗੁੰਜਾਇਸ਼ ਥੋੜੀ ਆ, ਬਟ ਅਸੀਂ ਕਲੈਕਸ਼ਨ ਨਹੀਂ ਮਾੜੀ ਲਿਆਉਂਦੇ, ਕੱਪੜੇ ਦਾ ਰੰਗ ਰੁੰਗ ਅਸੀਂ ਚੁਣ ਕੇ ਲਿਆਉਣੇ ਆ, ਠੀਕ ਹੈ। ਅਸੀਂ ਤਾਂ ਜੀ ਹਾਂਜੀ, ਅਸੀਂ ਸਿੰਪਲ ਬੰਦੇ ਆ ਜੀ, ਘਰੋਂ ਕੰਮ ਕਰਦੇ ਆ, ਆਪਦੀ ਰੋਜੀ ਰੋਟੀ ਲਈ ਕਰਦੇ ਆ, ਬਸ ਪਰਮਾਤਮਾ ਇਹੀ ਚਲਾਈ ਜਾਵੇ ਵਾਧੂ ਹੈ, ਹੋਰ ਸਾਡੀ ਕੋਈ ਭੁੱਖ ਨਹੀਂ।
ਇਹ ਨਹੀਂ ਤੁਹਾਨੂੰ ਦੱਸੀ ਨਾ ਕੱਪੜੇ ਖੜਦੇ ਨਹੀਂ, ਚਾਰੇ ਸੂਟ ਨਹੀਂ ਖੜਦੇ।
ਸਾਰੇ ਸੂਟਾਂ ਦਾ ਰੇਟ ਸੇਮ ਰਹੂਗਾ ਜੀ 1135। ਪਿਓਰ ਮਸਲੀਨ ਦੀਆਂ ਚੁੰਨੀਆਂ ਤੇ ਬ੍ਰਾਂਡ ਦੇ ਸੂਟ, ਏਕੇ ਬ੍ਰਾਂਡ ਦੇ ਪਿਓਰ ਕਾਟਨ ਦੇ ਸੂਟ 1135 ਦੇ ਵਿੱਚ ਇਹ ਸੂਟ ਤੁਹਾਡਾ ਹੋ ਜਾਏਗਾ। ਸੌਰੀ, 65 ਰੁਪਏ ਐਕਸਟਰਾ ਵੀ ਦੇਣੇ ਪੈਣਗੇ ਡਾਕਖਾਨੇ ਵਾਲਿਆਂ ਦੇ, ਉਹ ਅਸੀਂ ਨਹੀਂ ਲੈਂਦੇ ਵੀਰੇ, ਡਾਕਖਾਨੇ ਵਾਲੇ ਲੈਂਦੇ ਆ, ਸਾਡੀ ਕੀ ਔਕਾਤ ਆ ਵਿਚਾਰਿਆਂ ਦੀ।
ਅਸੀਂ ਸੋਥੋਂ ਵਾਲਾ ਤਾਂ ਸੂਟ ਦਾ ਖਰਚਾ ਲੈਂਦੇ ਹਾਂ ਜੀ।
ਆਹ ਦੇਖੋ, ਮੈਂ ਦਿਖਾ ਦਿਆਂ, ਇਹਦੇ ਮਗਰ ਮੂਹਰੇ ਫੁੱਲ ਆ ਵੀਰੇ, ਇਹ ਨਿਊ ਡਿਜ਼ਾਈਨ ਆ।
ਬਾਕੀ
ਅਸੀਂ ਆਦਾ ਥੋੜਾ ਜਿਹਾ ਕੱਪੜਾ ਲਿਆਉਣੇ ਆ, ਲਿਆ ਕੇ ਵੇਚਦੇ ਆ, ਬਹੁਤ ਖੁਸ਼ ਹਾਂ ਜੀ, ਸੰਤੁਸ਼ਟ ਆ।
ਇਹਦੇ ਮੈਨੂੰ ਐਂ ਲੱਗਦਾ ਕੱਪੜਿਆਂ ਦਾ ਕਿ ਕਲਰ ਕਿਸੇ ਨਾਲ ਵੀ ਇੱਕ ਦੂਜੇ ਨਾਲ ਡਿਜ਼ਾਈਨਾਂ ਦਾ ਮੈਚ ਹੈ ਨਹੀਂ, ਇਹਦਾ ਫੁੱਲ ਅਲੱਗ ਆ ਨਾ।
ਦੀਪੂ ਤੂੰ ਆਪ ਤਾਂ ਦਿਖਾ ਦੇ ਕਮੀਜ਼ ਸਿੱਧਾ ਕਰਕੇ।
ਆਹ ਦੇਖੋ ਜੀ,
ਆਹ ਦੇਖੋ ਜੀ, ਇਹਦੇ ਬਾਹਾਂ ਦੇ ਸਾਈਡ ਤੇ ਕੋਈ ਨਿਸ਼ਾਨ ਨਹੀਂ ਬਣਿਆ। ਇਹਦੀ ਸਭ ਤੋਂ ਖਾਸੀਅਤ ਸੂਟ ਆ, ਨਹੀਂ ਨਾ ਬਾਹਾਂ ਦਾ ਨਿਸ਼ਾਨ ਜਿਹਾ ਬਣਿਆ ਹੁੰਦਾ, ਇਹਦਾ ਕੋਈ ਤੁਹਾਨੂੰ ਇਹ ਪ੍ਰੋਬਲਮ ਨਹੀਂ ਆਉਣੀ। ਆ ਦੇਖੋ, ਜਿਵੇਂ ਵਰਕ ਹੋਇਆ ਹੁੰਦਾ ਨਾ ਉਹਦੇ ਬਾਜੂ ਹੈ। ਇਹਦਾ ਫੁੱਲ ਬਹੁਤ ਪਿਆਰਾ, ਇਹ ਨਿਊ ਡਿਜ਼ਾਈਨ ਲੱਗਿਆ, ਸੋਹਣਾ ਲੱਗਿਆ ਸਾਨੂੰ। ਆ ਦੇਖੋ, ਤੇ ਬਾਟਮ ਇਹਨਾਂ ਦੀਆਂ ਪਲੇਨ ਹੋਣਗੀਆਂ। ਓਨਲੀ 1135 ਦਾ ਸੂਟ। ਸਾਡਾ ਵੀ ਜੀ ਕਰਦਾ ਜੀ ਖਾਸੇ ਕੱਪੜੇ ਚੱਕ ਲਿਆਇਆ ਕਰੀਏ, ਪਰ ਅਸੀਂ ਜਿੰਨੇ ਕੁ ਲਿਆਉਣੇ ਵੇਚ ਲੈਣੇ। ਜਦੋਂ ਕਸਟਮਰ ਸਾਨੂੰ ਕਹਿ ਦਿੰਦੇ ਵੀ ਸਾਨੂੰ ਸੇਮ ਚਾਹੀਦੇ, ਇਹਦੇ ਨਾਲ ਦਾ ਲਿਆ ਕੇ ਦਿਓ, ਫਿਰ ਅਸੀਂ ਦੁਬਾਰੇ ਵੀ ਲਿਆਉਣੇ ਹੁੰਦੇ ਆ। ਕੱਪੜੇ ਮਹਿੰਗੇ ਹੁੰਦੇ ਆ ਜੀ, ਮੰਨ ਕੇ ਚੱਲੋ 1000 'ਚ ਇੱਕੋ ਹੀ ਸੂਟ ਆਉਂਦਾ, 10,000 ਦੇ 10 ਹੀ ਸੂਟ ਆਉਂਦੇ ਆ।
ਅਸੀਂ ਬੈਠੇ ਇੱਥੇ ਕਸਟਮਰਾਂ ਕਰਕੇ ਜੀ, ਫਿਰ ਕਸਟਮਰ ਦੀ ਡਿਮਾਂਡ ਸਾਨੂੰ ਪੂਰੀ ਕਰਨੀ ਪੈਂਦੀ ਆ।
ਆਹ ਦੇਖੋ ਜੀ, ਰੰਗ ਕਲਰ ਬਹੁਤ ਪਿਆਰੇ ਆ, ਪਿਓਰ ਮਸਲੀਨ ਦੇ ਕਲਰ।
ਕਈ ਵਾਰ ਹੁਣ ਕੱਪੜੇ ਨਵੇਂ ਲੈ ਕੇ ਆਉਣੇ ਹੁੰਦੇ ਆ ਜੀ, ਕਸਟਮਰ ਪੁਰਾਣੇ ਮੰਗਣ ਲੱਗੇ, ਫਿਰ ਉਹਨੂੰ ਪੁਰਾਣੇ ਉੱਥੋਂ ਲੈ ਕੇ ਆਉਣੇ ਪੈਂਦਾ ਡਿਮਾਂਡ 'ਤੇ।
ਹੁਣ ਜਿਵੇਂ ਅੱਜ ਅਸੀਂ ਪ੍ਰਿੰਸ ਕਾਟਨ ਦੇ ਪਾਏ ਸੀਗੇ, ਪਰਪਲ ਤੇ ਇੱਕ ਸੀ ਸ਼ਾਇਦ ਤਾਂਬਾ ਕਲਰ ਤੇ ਇੱਕ ਸੀ ਕਰੀਮ ਜਿਹਾ ਕਲਰ, ਤੇ
ਅਤੇ ਪਿੱਛੇ ਦੇਖ ਲਓ, ਇੱਕ ਵੀ ਥਾਨ ਨਹੀਂ ਬਚਿਆ, ਇਕੱਲਾ ਬਲੂ ਜਿਹਾ ਰਹਿ ਗਿਆ, ਬਾਕੀ ਸਾਰੇ ਤਿੰਨੇ ਥਾਨ ਗਏ।
ਇਹ ਵੀ ਇੱਕ ਇੱਕ ਸੂਟ ਰਹਿ ਗਏ ਤੇ ਉਹ ਕਸਟਮਰ ਸਾਥੋਂ ਹਜੇ ਮੰਗੀ ਜਾਂਦੇ ਆ ਵੀ ਸਾਨੂੰ ਦੁਬਾਰੇ ਲਿਆ ਕੇ ਦਿਓ।
ਪਾਣੀ 'ਚ ਡਾਂਗਾ ਨਹੀਂ ਵੀਰੇ, ਸੂਟ ਹੁੰਦੇ ਮਹਿੰਗੇ, 1000 ਦਾ ਇੱਕੋ ਹੀ ਮਿਲਦਾ, ਫਿਰ ਅਸੀਂ ਕੀ ਕਰੀਏ? 1000 ਤੋਂ ਘੱਟ ਵਧੀਆ ਸੂਟ ਕੋਈ ਮਿਲਦਾ ਨਹੀਂ। ਕੋਈ 1050 ਦਾ, ਕੋਈ ਕਿੰਨੇ ਦਾ, ਕੋਈ ਕਿੰਨੇ ਦਾ, ਐਵੇਂ ਮਿਲਦੇ ਆ ਜੀ। ਰੰਗ ਇਹ ਸਾਰੇ ਹੈ, ਇੰਨੇ ਸੋਹਣੇ ਆ ਵੀ ਇਹ ਰੰਗ ਨੂੰ ਤੁਸੀਂ ਪੰਗਾ ਸਾਡੇ ਕੋਲ ਇਹ ਹੈ ਵੀ ਸਾਡੇ ਕੋਲੇ ਸਾਰੇ 6-7 ਕੁ ਸੂਟ ਹੈ, ਇਹ ਪਹਿਲੀਆਂ 'ਚ ਹੀ ਵਿਕ ਜਾਣਗੇ, ਦੂਜੇ ਕਸਟਮਰਾਂ ਨੂੰ ਫਿਰ ਸਾਡੇ ਤੇ ਗੁੱਸਾ ਚੜ ਜਾਂਦਾ ਵੀ ਵੀਡੀਓ ਪਾਉਣ ਦੇ ਸੂਟ ਦਿੰਦੇ ਨਹੀਂ। ਆਹ ਦੇਖੋ ਜੀ, ਮਸਟਰਡ ਕਲਰ ਕੰਬੀਨੇਸ਼ਨ ਬਹੁਤ ਸੋਹਣੇ ਇਹਨਾਂ ਦੇ ਹਨਾ। ਹਾਏ ਦੀਪੂ, ਮਸਟਰਡ ਕਲਰ ਕਿੰਨਾ ਸੋਹਣਾ ਓਏ।
ਕਲਰ ਵੀ ਤੁਹਾਨੂੰ ਦੱਸਿਆ ਨਾ, ਜਿਨ੍ਹਾਂ ਨੇ ਬਣਾਏ ਆ ਜਚਾ ਜਚਾ ਕਲਰ ਕੱਢੇ ਹੋਏ ਆ।
ਦੇ ਦੀਪੂ, ਆਹ ਦਾ ਸੂਟ ਸਮਾਉਣ ਵਾਲਾ ਯਾਰ,
ਆਪਣੇ ਕਹਿੰਦੇ ਇੱਕ ਠੋਕ ਕੇ ਕਲਰ ਕੱਢ। ਕਸਟਮਰਾਂ ਵਾਸਤੇ ਵੀ ਕੋਈ ਛੱਡ ਦੇ।
ਮੈਂ ਸਮਾਉਂਦੀ ਵੀ ਕਿਹੜਾ ਭੁੱਖਿਆ। ਇਹ ਦੇਖੋ ਜੀ,
ਐਵੇਂ ਨਹੀਂ ਕਰਦੇ ਹੁੰਦੇ, ਐਨੇ ਨਹੀਂ ਸਮਾਉਂਦੇ ਹੁੰਦੇ ਸੂਟ, ਬੇਗਰ ਲਾਲਚ ਆ ਜਾਂਦਾ ਹੁੰਦਾ ਮਨ 'ਚ। ਲਾਲਚ ਬੁਰੀ ਭਲਾ, ਬੁਰੀ ਬਲਾ।
1135 ਦਾ ਸੂਟ ਹੈ ਜੀ ਇਹ, ਪਿਓਰ ਏਕੇ ਦੀ ਬ੍ਰਾਂਡ ਦੀ ਕਾਟਨ ਹੈ ਤੇ ਨਾਲ ਸੂਟ ਸਾਰਾ ਕਾਟਨ ਦਾ ਜੀ, ਚੁੰਨੀਆਂ ਮਸਲੀਨ ਕਾਟਨ ਦੀਆਂ।
ਕੋਈ ਨਾ।
ਮਸਲੀਨ ਮੋਡਾਲ ਵੀ ਕਹਿ ਸਕਦੇ ਹੋ ਮੈਥੋਂ, ਮੈਂ ਭੁੱਲ ਭੱਲ ਜਾਂਦੀ ਹਾਂ ਵੀਰੇ, ਮੇਰੇ ਬਾਹਲਾ ਨਹੀਂ ਯਾਦ ਰਹਿੰਦਾ, ਮੈਂ ਭੁਲੱਕੜ ਵੱਧਦਾ।
ਨਹੀਂ ਮੰਮੀ ਜੀ, ਤੁਸੀਂ ਮੰਮੀ ਜੀ
ਆਹ ਦੇਖੋ ਜੀ, ਕਿਆ ਬਾਤ ਹੈ, ਚੁੰਨੀਆਂ ਚਾਰ ਚੰਦ ਲਾਉਣਗੀਆਂ ਜੀ ਸੂਟ ਨੂੰ।
ਆਹ ਸੂਟ ਤੁਹਾਨੂੰ ਪੁੱਛਣਗੇ ਜੀ ਨੇੜੇ ਤੇੜੇ ਦੀਆਂ ਬੁੜੀਆਂ ਜੀ, ਬੁੜੀਆਂ ਕੋਲੋਂ, ਮਾਤਾ ਕੋਲੋਂ, ਕੋਈ ਮਰਜ਼ੀ
ਕਿਆ ਬਾਤ, ਕੰਬੀਨੇਸ਼ਨ ਬਹੁਤ ਸੋਹਣੀ ਜੀ ਇਹ ਸੂਟਾਂ ਦੀ, ਸਿਰਫ 1135 ਦਾ।
ਕੁਛ ਮਰਜ਼ੀ ਕਹਿ ਲਓ, ਬੁੜੀਆਂ ਕੋਲੋਂ, ਮਾਤਾ ਕਹਿ ਲਓ, ਕੁੜੀਆਂ ਕਹਿ ਲਓ ਜੀ, ਸਾਰੇ ਉਹਨੂੰ ਪੁੱਛਣਗੇ ਕਿ ਤੁਸੀਂ ਸੂਟ ਕਿੱਥੋਂ ਮੰਗਵਾਇਆ ਇਹ। ਇਹ ਸੂਟ ਮੇਰਾ ਇੰਨੀ ਡਿਮਾਂਡ ਹੋਊ ਨਾ ਮੰਮੀ ਜੀ।
ਲੱਗਦਾ ਤੇ ਇਹੀ ਹੈ ਕਾਕਾ ਜੀ।
ਬਾਕੀ ਜੇ ਕਿਸੇ ਨੂੰ ਕੋਈ ਲੱਗਿਆ ਹੋਵੇ, ਬੁਰਾ ਭਲਾ ਲੱਗਿਆ ਹੋਵੇ ਤਾਂ ਮਾਫ ਕਰਿਓ ਜੀ। हम तो जो बोलते हैं ਜ਼ਬਾਨ पे आता है बोल देते हैं।
ਮੈਂ ਤੈਨੂੰ ਬਹੁਤ ਪਸੰਦ ਕਰਦੀ ਹਾਂ।
का हुआ बबुआ, हमारा हिंदी थोड़ा कमज़ोर है।
ਮੈਨੂੰ ਵੀਡੀਓ ਦੀਪੂ ਤੇਰੇ ਨਾਲ ਬਣਾਉਣੀ ਵਧੀਆ ਲੱਗਦੀ ਹੈ, ਸੀਰੀਅਸਲੀ ਕਹਿਣੀ ਹੈ, ਮੈਨੂੰ ਹੋਰ ਕਿਸੇ ਨਾਲ ਵੀਡੀਓ ਬਣਾਉਣੀ ਨਹੀਂ ਵਧੀਆ ਲੱਗਦੀ।
ਆਹ ਸਾਰਿਆਂ ਨੂੰ ਯੂਨੀਕ ਜਿਹਾ ਕਲਰ ਆ ਜੀ, ਦੇਖ ਲਓ ਜੀ। ਮੇਰੇ ਹੁਣ ਹਜੇ ਤੱਕ ਆਪਣੇ ਜਿੰਨੇ ਵੀ ਆਪਣਾ ਕੱਪੜਾ ਪਾਉਣ ਲੱਗੇ ਆ, ਆਹ ਕਲਰ ਹਜੇ ਤੱਕ ਆਏ ਨਹੀਂ ਆਪਣੇ ਕੋਲ, ਪਹਿਲੀ ਵਾਰ ਕੱਪੜਾ ਕਲਰ ਆਇਆ ਇਹ।
ਦੀਪੂ ਕਲਰ ਕਿਹੜਾ ਹੈ ਓਏ
ਕਲਰ ਇਹਦਾ ਪਤਾ ਨਹੀਂ ਮੈਨੂੰ ਦੱਸੀ ਨਾ, ਪਹਿਲੀ ਵਾਰ ਕਲਰ ਆਇਆ।
ਇਹਦੇ? ਫੁੱਲ ਵੀਰੇ ਮੈਂ ਜਿੱਕਰੀ ਮੰਗਰ ਮੂਹਰੇ ਆ, 1135 ਰੇਟ ਆ। ਕਿਆ ਬਹੁਤ ਆ ਦੀਪੂ, ਉਹ ਤਾਂ ਮੈਂ ਹੀ ਸਮਾਊਂ।
ਕਲਰ ਪਹਿਲੀ ਵਾਰ ਆਇਆ ਮੈਂ ਤੁਹਾਨੂੰ ਦੱਸੀ ਨਾ, ਪਹਿਲਾ ਕਲਰ ਆਇਆ ਆਪਣੇ ਉਹ 'ਚ ਪੂਰੀ
ਦੀਪੂ ਕੀ ਕਲਰ ਕਹੀਏ ਇਹਨੂੰ? ਇਹ ਸਕਿਨ ਵੀ ਨਹੀਂ ਹੋ ਸਕਦਾ।
ਸਕਿਨ ਵੀ ਨਹੀਂ ਹੈਗਾ ਇਹ।
ਦੀਪੂ ਆਹ ਸੂਟ ਦਾ ਭਰਾ ਮੈਂ ਸਮਾਊਂ, ਚਾਹੇ ਤੂੰ ਕਹਿੰਦੇ ਮੇਰੀ ਮੰਮੀ ਤਾਂ ਕਰੀ ਖੜੀ ਹੈ ਬਿਜ਼ਨਸ।
ਜੇ ਕਿਸੇ ਕਸਟਮਰ ਨੇ ਇਹ ਕਹਤਾ ਭੈਣ ਬਣ ਕੇ ਐ ਨਾ ਕਰ ਐ ਕਰ।
ਇੱਕ ਨੇ ਸੱਚੀ ਮੇਰਾ ਇੱਕ ਮੈਂ ਨਾ ਰੰਗ ਬਰੰਗਾ ਜਿਹਾ ਸੂਟ ਆਇਆ ਸੀ ਚਿੱਟਾ ਜਿਹਾ, ਸੀਰੀਅਸਲੀ ਮੈਂ ਸਿਉਣਾ ਦਿੱਤਾ ਹੋਇਆ ਸੀ ਤੇ ਕਿਸੇ ਨੇ ਇੰਨਾ ਕੰਪੈਲ ਕਰਕੇ ਮੈਥੋਂ ਸੂਟ ਮੰਗ ਲਿਆ, ਮੈਨੂੰ ਦਰਜੀ ਕੋਲੋਂ ਮੰਗਵਾਉਣਾ ਪਿਆ।
ਬਹੁਤ ਮਹਿੰਗਾ ਸੂਟ ਸੀਗਾ ਜੀ
ਬੜਾ ਸੋਹਣਾ ਪਸੰਦ, ਬੜਾ ਵਧੀਆ ਲੱਗਦਾ ਸੀ ਉਹ ਮੈਨੂੰ।
ਉਹ ਸੂਟ। ਮੇਰੇ ਹੁਣ ਵੀਡੀਓ 'ਚ ਇੱਕ ਵਾਰ ਵੀ ਨਹੀਂ ਆਇਆ, ਜੇ ਵੀਡੀਓ 'ਚ ਆ ਜਾਂਦੇ।
ਮੈਂ ਉਹਨੂੰ ਦੱਸ ਬੈਠੀ, ਮੈਂ ਕਿਹਾ ਇੱਕੋ ਹੀ ਸੂਟ ਸੀ, ਮੈਂ ਕਿਹਾ ਉਹ ਮੈਂ ਸਿਉਣਾ ਦਿੱਤਾ। ਉਹ ਮੈਨੂੰ ਭੈਣ ਕਹਿੰਦੀ, ਭੈਣ ਬਣ ਕੇ ਜੇ ਨਹੀਂ ਕੱਟਿਆ ਦਰਜੀ ਨੇ ਮੈਨੂੰ ਦੇ।
ਨਹੀਂ, ਗਲਤੀ ਤਾਂ ਮੇਰੀ ਮੰਮੀ ਨੇ ਐ ਕਰਤੀ ਨੇ, ਫੋਟੋ ਦਿਖਾਤੀ ਜੀ,
ਸ੍ਰੀ ਪਰਮਾਤਮਾ ਨੂੰ ਜਾਣ ਕੇ ਕਹਿਣੀ ਹੈ ਜੀ, ਮੈਂ ਦਰਜੀ ਕੋਲੋਂ ਮੰਗਵਾ ਕੇ ਦਿੱਤਾ, ਕਿਉਂਕਿ ਮੈਂ ਦੱਸ ਬੈਠੀ ਵੀ ਦਰਜੀ ਕੋਲੇ ਪਿਆ, ਇੱਕੋ ਹੀ ਸੂਟ ਹੈ।
ਫੋਟੋ ਦਿਖਾਤੀ ਨਾ। ਜੇ ਫੋਟੋ ਨਾ ਦਿਖਾਉਂਦੇ ਫਿਰ ਤਾਂ ਉਹ ਵੀ ਕਹਿੰਦੇ ਚੱਲ ਕੋਈ ਹੋਊਗਾ ਸੂਟ ਜੀ।
ਆਹ ਕਿਆ ਬਾਤਾਂ ਦੀਪੂ, ਆਹ ਸੂਟ ਨਹੀਂ ਮੈਂ ਵੇਚਦਾ, ਮੈਂ ਬਣਾਉਂਗਾ।
ਕਸਟਮਰ ਜੀ, ਆਹ ਸੂਟ ਆਲਰੇਡੀ ਬੁੱਕ ਹੋ ਚੁੱਕਿਆ ਜੀ ਤੇ ਬੁੱਕ ਕਰਨ ਵਾਲਾ ਤੁਹਾਡੇ ਸਾਹਮਣੇ ਬੈਠਾ ਜੀ।
ਨਹੀਂ ਸੱਚੀ ਰੰਗ ਹੀ ਬੜਾ ਪਿਆਰਾ ਦੀਪੂ ਇਹਦਾ ਤਾਂ। ਦੀਪੂ ਦੀ ਫੋਟੋ ਖਿੱਚੀ ਮੇਰੇ ਨਾਲ।
ਜੇ ਕਿਸੇ ਕਸਟਮਰ ਦੀ ਮੇਰੀ ਮੰਮੀ ਨੇ ਸੁਣ ਲਈ, ਕੀ ਦਾਨ ਪੁੰਨ ਵੀ ਕਰ ਸਕਦੀ ਹੈ। ਪਹਿਲਾਂ ਵਾਲਾ ਸੂਟ ਵੀ ਮੰਮੀ ਨੂੰ ਬਹੁਤ ਪਸੰਦ ਸੀ, ਜਿਹੜਾ ਦਾਨ ਪੁੰਨ ਕਰਤਾ। ਦੇਖੋ ਕਿ ਦਿੰਦੇ ਆ ਕਿ ਦਿੰਦੇ ਨਹੀਂ।
ਨਾ, ਮੈਂ ਦਰਜੀ ਕੋਲੋਂ ਲਿਆ ਕੇ ਦੇਤਾ ਵਿਚਾਰੀ ਨੂੰ ਜਦੋਂ ਮੈਨੂੰ ਹਾਂ, ਫਿਰ ਉਹਦੇ ਨਾਲ ਤਾਂ ਮਿਲਦੇ ਹੀ ਨਹੀਂ ਸੀ, ਦੁਬਾਰੇ ਉਹਨਾਂ ਕੋਲੋਂ ਮਿਲਣਗੇ ਹੈ?
ਇਹਦੀ ਗੱਲ ਕਰਦਾ ਮੈਂ। ਆਹ ਦੇ ਦੋਗੇ? ਆਹ।
ਆਹ ਤਾਂ ਦੀਪੀ ਮੈਂ ਸਮਾਉਂਗੀ ਵੀਰੇ।
ਕੀ ਪਤਾ ਜੇ ਕਿਸੇ ਕਸਟਮਰ ਨੇ ਕਹਤਾ ਭੈਣ ਜੀ ਪਲੀਜ਼ ਦੇ,
ਕੀ ਪਤਾ 2 ਦਿਨਾਂ ਦੀ ਜ਼ਿੰਦਗੀ ਹੈਗੀ ਆ ਕਿ ਨਾ ਹੈਗੀ ਆ, ਸ਼ੌਂਕ ਤਾਂ ਪੂਰੇ ਕਰ ਲਈਏ।
ਅੰਮੀ ਜੀ ਜੇ ਕਿਸੇ ਕਸਟਮਰ ਕਹਿੰਦਾ ਭੈਣ ਜੀ ਪਲੀਜ਼ ਦੇ ਦਿਓ ਸੂਟ ਦੇ ਦਿਓ, ਫਿਰ
ਮੈਂ ਕਹਿੰਦੀ ਬਾਈ ਹੁਣ ਨਾ ਮੈਥੋਂ ਲਓ, ਮੈਂ ਤਾਂ ਵਿਚਾਰੀ ਨੇ ਪਹਿਲਾਂ ਵਾਲਾ ਵੀ ਆਪਦਾ ਦਰਜੀ ਤੋਂ ਲਿਆ ਕੇ ਦੇਤਾ।
ਆ ਵੀ ਕਲਰ
ਇਹ 1030 ਦਾ ਜੀ। ਇਹਨੂੰ ਬੋਟਲ ਗ੍ਰੀਨ ਕਹਿੰਦੇ ਆ, ਬੋਟਲ ਗ੍ਰੀਨ। ਹੁਣ ਤਾਂ ਮੈਂ ਸਿੱਖ ਗਈ ਕੁਛ ਨਾਮ ਤਾਂ ਜੀ। ਇਹ ਆਏ ਤਾਂ 4 ਕਲਰ ਸੀ, ਇੱਕ ਰਹਿ ਗਿਆ ਜੀ।
ਕਸਟਮਰ ਹੀ ਦੱਸ ਦੇਣ, ਬਾਕੀ ਸਾਰੇ ਇਹ ਸਾਰੇ ਸੇਲ ਹੋ ਗਏ ਜੀ ਕਸਟਮਰਾਂ ਦਾ।
ਵੀਡੀਓ ਬਣਾਉਣ ਤੋਂ ਪਹਿਲਾਂ ਜੀ ਵਿਕ ਗਿਆ ਜੀ। ਇਹ
ਇਹ ਤਾਂ ਵਰਕ ਵਾਲਾ ਨਾ ਅੰਮੀ ਜੀ, ਵਰਕ ਪਲੱਸ ਪੇਂਟ ਆ ਇਹ।
ਵਰਕ ਨਹੀਂ ਆ, ਟਿਸ਼ੂ ਜਿਹਾ ਲੱਗਿਆ ਉੱਪਰ, ਕੀ ਕਹਿੰਦੇ ਉਹਨੂੰ,
ਨਹੀਂ ਆਹ ਦੇਖ ਲਾ ਜਿਵੇਂ ਹਾਂ ਉਹ ਪੇਂਟ ਆ ਨਾ, ਪੇਂਟ ਆ, ਆਹ ਵਰਕ ਆ ਜੀ, ਬਾਕੀ ਸਾਰਾ ਪੇਂਟ ਆ।
ਕੱਲੀ ਕੱਲੀ ਦੀ ਪੱਟੀ ਤੇ ਵਰਕ ਹੈ।
ਤੇ ਉੱਤੇ ਆ ਇਹਨੂੰ ਕੀ ਸਿੱਪੀਆਂ ਲੱਗੀਆਂ ਹੋਈਆਂ ਗੋਲਡਨ, ਆਹ ਸਿੱਪੀਆਂ ਉਹ ਦੇਖੋ, ਤਾਂ ਵੀ ਉਹ ਮੰਮੀ ਇੱਥੇ ਕਰ ਰਹੀ, ਉੱਥੇ ਵੀ ਵਰਕ ਕੀਤਾ ਹੋਇਆ ਹੈਗਾ।
ਹਾਂ, ਲੀਲਾ ਬ੍ਰਾਂਡ ਦਾ ਜੀ, ਲੀਲਾ ਬ੍ਰਾਂਡ ਦਾ। ਇਹਦੀ ਕਾਟਨ ਦੀ ਸਲਵਾਰ ਹੈ ਤੇ ਮਸਲੀਨ ਕਾਟਨ ਜੇ ਵਾਂਗੂ ਮਾੜੀ ਮਾੜੀ ਕੁੜਤੀ ਹੈ। ਤੇ ਚੁੰਨੀ ਆ ਗਈ,
ਤੇ ਕਲਰ ਦੇਖੋ ਕਿੰਨਾ ਪਿਆਰਾ, ਡਿਜ਼ਾਈਨ ਦੇਖੋ ਕਿੰਨਾ ਪਿਆਰਾ। ਚੁੰਨੀ ਦੇਖ ਕੇ ਤਾਂ ਤੁਸੀਂ ਕਹੋਗੇ ਜੀ ਵੱਲਾ ਵੱਲਾ।
ਚੁੰਨੀ ਆ ਗਈ ਮਸਲੀਨ ਦੀ। ਇਹਦੇ 'ਚ ਕਲਰ ਹੋਰ ਵੀ ਆਏ ਸੀ ਵੀਰੇ, ਪਰ ਹਲਕੀ ਆ।
ਚੁੰਨੀ ਦੀ ਹੈਵੀ ਹੈ ਕਿ ਹਲਕੀ ਆ? ਹਲਕੀ ਮੈਂ ਪਰ ਉਹਦੇ ਨਾਲ ਡਿਜ਼ਾਈਨ ਜੇ ਦੇਖਣ ਚ ਲੱਗਦੀ ਨਾ ਹੈਵੀ ਚੁੰਨੀ ਆ ਪੂਰੀ।
ਇਹ ਦੇਖੋ ਜੀ ਮਸਲੀਨ ਦੀ 2.5-2.5 ਮੀਟਰ ਦੀਆਂ ਚੁੰਨੀਆਂ। ਸੱਚ ਜੀ ਮੈਂ ਦੱਸਣਾ ਭੁੱਲ ਗਈ, ਸਾਰੇ ਸੂਟਾਂ ਦੀਆਂ 2.5 ਮੀਟਰ ਦੀਆਂ ਚੁੰਨੀਆਂ।
ਮੈਂ 6 ਫੁੱਟ ਦੇ, ਜੇ ਕੋਈ 6 ਫੁੱਟ ਦਾ ਕੱਦ ਆ ਵੀ ਉਹਨਾਂ ਵਾਸਤੇ ਵੀ ਬੈਸਟ ਆ।
ਗਿਆ
6 ਫੁੱਟ ਦਾ ਕਸਟਮਰ ਵੀ ਨਾਰਾਜ਼ ਨਹੀਂ ਹੁੰਦਾ।
ਇਹ ਸੀ 1030 ਦਾ। ਤੇ ਇੱਕ ਆਪਣੇ ਕੋਲੇ ਆਹ ਸੂਟ ਪਿਆ ਜੀ, ਮੈਂ ਕਿਹਾ ਵੀਡੀਓ 'ਚ ਪਾ ਦਈਏ। ਇਹ 850 ਦਾ ਪਿਓਰ ਬ੍ਰਾਂਡ ਦੀ ਕਾਟਨ ਹੈ। ਇਹਦੇ ਨਾਲ ਕਾਟਨ ਦੀ ਚੁੰਨੀ ਹੈ ਜੀ, ਬ੍ਰਾਂਡ ਦੀ ਕਾਟਨ ਪੂਰੀ ਵਧੀਆ। ਇਹਨਾਂ ਦੇ ਰੰਗਾਂ ਰੁੰਗਾਂ ਨੂੰ ਕੁਛ ਨਹੀਂ ਹੁੰਦਾ ਜੀ। ਇਹ ਹੈ ਜੀ ਸਿਰਫ 850 'ਚ।
ਪਹਿਲਾਂ ਇਰਾਦਾ ਸੀ ਕਿਰਪਾਲੀ ਬ੍ਰਾਂਡ ਲਿਆਉਣ ਦਾ, ਪਰ ਕਿਰਪਾਲੀ ਬ੍ਰਾਂਡ 'ਚ ਉਹ ਕਢਾਈ ਵਾਲੀ ਹੁੰਦੀ ਉਹ 'ਚ, ਉਹ ਪ੍ਰਿੰਟ ਵਰਕ ਘੱਟ ਹੁੰਦਾ ਨਾ।
ਆਹ ਦੇਖੋ ਜੀ, ਪੂਰੀ ਲੈਂਥ ਹੈ ਜੀ, ਕੋਈ ਲੈਂਥ ਨਹੀਂ, ਭਾਵੇਂ ਤੁਸੀਂ 46 47 ਇੰਚ ਤਿਆਰ ਕਰ ਲਓ। ਆਹ ਇਹਦੀ ਪਲੇਨ ਬਾਟਮ।
6.25 ਫੁੱਟ ਜਾਊ ਇਹ ਤਾਂ।
ਇਹ ਸਿੰਗਲ ਸੂਟ ਪਿਆ ਸੀ ਆਪਣੇ ਕੋਲੇ, ਮੈਂ ਸੋਚਿਆ ਵੀ ਆਪਾਂ ਕਸਟਮਰਾਂ ਨੂੰ ਵੀਡੀਓ 'ਚ ਦਿਖਾ ਦਈਏ।
ਇਹ ਵੀਡੀਓ 'ਚ ਆਏ ਨਹੀਂ ਪਹਿਲਾਂ ਮੰਮੀ ਜੀ?
ਹੈਂ?
ਸ਼ਾਇਦ ਪਹਿਲਾਂ ਆਏ ਨਹੀਂ ਨਾ ਵੀਡੀਓ 'ਚ ਇਹ ਆਹ ਸੂਟ।
ਕਿਹੜੇ? ਪਤਾ ਨਹੀਂ ਯਾਰ, ਮੈਂ ਤਾਂ ਭੁੱਲ ਗਈ।
ਮੇਰੇ ਹਿਸਾਬ ਨਾਲ ਆਪਾਂ ਲਿਆ ਕੇ ਨਹੀਂ ਆਏ ਵੀਡੀਓ 'ਚ।
ਆਹ ਸੀ ਜੀ ਇਹਦੀ ਕਾਟਨ ਦੀ ਚੁੰਨੀ ਆ ਨਾਲ, ਪੂਰੀ 2.5 ਮੀਟਰ ਦੀ ਕਾਟਨ ਦੀ ਚੁੰਨੀ ਆ ਪੂਰੀ ਵਧੀਆ।
ਮੇਰੇ ਹਿਸਾਬ ਨਾਲ ਨਾਲ ਦੇ ਸਾਰੇ ਸੂਟ ਨਿਕਲ ਗਏ ਸੀ, ਇਕੱਲੀ ਰਹਿ ਗਿਆ ਸੀ, ਖੂੰਜੇ ਖਲ ਖੂੰਜੇ ਲੱਗਿਆ।
2.5 ਮੀਟਰ ਦੀ ਚੁੰਨੀ ਹੈ ਜੀ ਇਹਦੇ ਨਾਲ। ਕਿਸੇ ਨੂੰ ਲੈਣਾ ਹੋਵੇ ਸੂਟ ਤਾਂ ਤੁਸੀਂ ਲੈ ਸਕਦੇ ਹੋ। ਸੋ ਵੀਡੀਓ ਬਣਾਉਣ ਦੇ ਵਿੱਚ ਸਾਡੇ ਤੋਂ ਕੋਈ ਕਮੀ ਰਹਿ ਜਾਂਦੀ ਤਾਂ ਪਲੀਜ਼ ਅਸੀਂ ਸੌਰੀ ਮੰਗਦੇ ਹਾਂ। ਤੇ ਕੋਈ ਸੂਟ ਲੈਣਾ ਹੋਵੇ ਤਾਂ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਛੋਟਾ ਜਿਹਾ ਸਾਡਾ ਬਿਜ਼ਨਸ ਹੈ, ਰੋਜ਼ ਦੇ ਅਸੀਂ ਇੰਨੇ ਕੁ ਸੂਟ ਦਿਖਾਉਣੇ ਆ, ਵਿਕ ਜਾਂਦੇ ਆ ਪਰਮਾਤਮਾ ਦੀ ਮਿਹਰ ਤੇ। ਮਨਜੀਤ ਕੌਰ ਮਾਨ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੇ ਕੋਈ ਭੁੱਲ ਚੁੱਕ ਹੋਈ ਹੈ ਤਾਂ ਪਲੀਜ਼ ਮਾਫ ਕਰਿਓ। ਚੜ੍ਹਦੀ ਕਲਾ ਰਹੋ ਤੇ ਖੁਸ਼ੀਆਂ ਮਾਣੋ।